ਹਾਂਜੀ, ਸਤਿ ਸ੍ਰੀ ਅਕਾਲ ਜੀ। ਹਮ ਤੁਹਾਡਾ Himanshu Goyal। ਅਸੀਂ ਲਾਲ ਸਾਹਿਬ ਗਰਾਊਂਡ ਵਿੱਚ ਪਹੁੰਚ ਚੁੱਕੇ ਹਾਂ। ਟੂਰਨਾਮੈਂਟ ਹੋਣਗੇ ਅਠਾਈ, ਉਨੱਤੀ, ਤੀਹ ਦੇ ਜੀ। ਆਪਣੇ ਤਿਆਰੀਆਂ ਫੁੱਲ ਵੀਰ ਕਰਨ ਲੱਗੇ ਹੋਏ ਨੇ। ਦੇਖੋ, ਵੀਰ ਪਾਣੀ ਛਿੜਕ ਰਹੇ ਨੇ, ਕਲੀ ਵੀਰਾਂ ਨੇ ਪਾਤੀ ਹੈ। ਹੁਣ ਪਾਣੀ ਪੂਰਾ ਜੋਰਾਂ ਸ਼ੋਰਾਂ ਤੇ ਤਿਆਰੀ ਚੱਲ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਧਮੋਟ ਪਿੰਡ ਦੇ ਗਰਾਊਂਡ ਵਿੱਚ ਬੋਲ ਰਿਹਾ ਹਾਂ। ਅਸੀਂ ਸਾਰੇ ਜਾਣੇ ਰਲ ਮਿਲ ਕੇ ਟੂਰਨਾਮੈਂਟ ਕਰਾਇਆ ਹੈ ਬੱਚਿਆਂ ਬੱਚਿਆਂ ਨੇ, ਤੇ ਅਸੀਂ ਬਾਬਾ ਲਾਲ ਸ਼ਾਹ ਕੋਲੇ ਸਾਡਾ ਗਰਾਊਂਡ ਆ। ਅਠਾਈ ਉਨੱਤੀ ਤਰੀਕ ਅਠਾਈ ਉਨੱਤੀ ਤੀਹ ਤਰੀਕ ਨੂੰ ਸਾਡਾ ਟੂਰਨਾਮੈਂਟ ਹੈ ਅਤੇ ਸਾਰੇ ਪਿੰਡ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਸਾਡੇ ਗਰਾਊਂਡ ਵਿੱਚ ਪੁੱਜਣਾ ਜੀ, ਤੇ ਤੀਹ ਤਰੀਕ ਨੂੰ ਸ਼ਾਮ ਨੂੰ ਅਖਾੜਾ ਵੀ ਲੱਗੇਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਬੋਲ ਰਹੇ ਹਾਂ ਧਮੋਟ ਪਿੰਡ ਦੇ ਗਰਾਊਂਡ ਵਿੱਚੋਂ। ਬਾਬਾ ਲਾਲ ਸ਼ਾਹ ਨੇੜੇ ਸਾਡਾ ਗਰਾਊਂਡ ਹੈ ਤੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਸਾਡੇ ਟੂਰਨਾਮੈਂਟ ਬਾਰੇ। ਸਾਡਾ ਟੂਰਨਾਮੈਂਟ ਜੋ ਕਿ ਪਿੰਡ ਧਮੋਟ ਵਿੱਚ ਹੋ ਰਿਹਾ ਹੈ, ਬਾਬਾ ਲਾਲ ਸ਼ਾਹ ਨੇੜੇ ਗਰਾਊਂਡ ਹੈ ਅਤੇ ਇਹ ਟੂਰਨਾਮੈਂਟ ਅਠਾਈ, ਉਨੱਤੀ, ਤੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਕਰਾਇਆ ਜਾ ਰਿਹਾ ਹੈ। ਅੱਜ ਮੈਂ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਜਿਹੜੀਆਂ ਟੀਮਾਂ ਅਠਾਈ ਤਰੀਕ ਨੂੰ ਖੇਡਣੀਆਂ ਹਨ ਉਹਨਾਂ ਬਾਰੇ। ਅਠਾਈ ਤਰੀਕ ਨੂੰ ਪਹਿਲੇ ਪਹਿਲਾ ਮੈਚ ਨੌਂ ਵਜੇ ਹੋਣਾ ਹੈ, ਜੋ ਕਿ ਜੈਪੁਰ ਤੇ ਭਾਡੇਵਾਲ ਦੇ ਵਿੱਚ ਹੋਵੇਗਾ, ਤੇ ਦੂਜਾ ਮੈਚ ਕੰਡਿਆਣਾ ਕਲਾਂ ਵਰਸਿਸ ਭੁੱਟਾ ਵਿੱਚ ਹੋਵੇਗਾ, ਤੇ ਉਸ ਤੋਂ ਬਾਅਦ ਫਿਰ ਮੈਚ ਹੋਊਗਾ ਤੀਜਾ ਦਸ ਚਾਲੀ ਤੇ ਮਿਆਨਾ ਵਰਸਿਸ ਈਸੜੂ, ਤੀਜਾ ਮੈਚ ਗਿਆਰਾਂ ਵੀਹ ਤੇ ਨੰਗਲ ਖੁਰਦ ਵਰਸਿਸ ਧਮੋਟ ਏ, ਤੇ ਫਿਰ ਉਦੋਂ ਅਗਲਾ ਮੈਚ ਬਾਰਾਂ ਵਜੇ ਸੀਰਾ ਐਫ ਸੀ ਤੇ ਜਿਹੜੀ ਪਹਿਲੇ ਮੈਚ ਚੋਂ ਵਿਨ ਕਰੂਗੀ ਉਹਦੇ ਨਾਲ, ਤੇ ਉਸ ਤੋਂ ਬਾਅਦ ਅਗਲਾ ਮੈਚ ਰਾਏਕੋਟ ਵਰਸਿਸ ਮਲੇਰਕੋਟਲਾ, ਜੋ ਕਿ ਬਾਰਾਂ ਚਾਲੀ ਤੇ ਖੇਡਿਆ ਜਾਵੇਗਾ। ਤੇ ਇਹ ਟੀਮਾਂ ਹੈਗੀਆਂ ਨੇ ਪੂਲ ਏ ਦੀਆਂ, ਤੇ ਪੂਲ ਬੀ ਦੇ ਮੈਚ ਹੋਣਗੇ ਉਨੱਤੀ ਤਰੀਕ ਨੂੰ, ਜੋ ਕਿ ਤੁਹਾਨੂੰ ਮੈਂ ਦੱਸਦਾ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਟੀਮਾਂ ਨੇ ਤੇ ਉਹਨਾਂ ਦੇ ਮੁਕਾਬਲੇ ਹਲੇ ਅਸੀਂ ਟਾਈਆਂ ਪਾਉਣੀਆਂ ਨੇ ਪੂਲ ਬੀ ਦੀਆਂ। ਪੂਲ ਏ ਦੇ ਮੈਚ ਅਸੀਂ ਅਠਾਈ ਨੂੰ ਪਾ ਤੇ ਉਨੱਤੀ ਤਰੀਕ ਵਾਲੇ ਮੈਚ ਹਲੇ ਪਾਉਣੇ ਨੇ। ਉਨੱਤੀ ਤਰੀਕ ਵਿੱਚ ਪੂਲ ਬੀ ਵਿੱਚ ਟੀਮਾਂ ਹੈਗੀਆਂ ਨੇ ਧਮੋਟ ਸੀ, ਸਮਰਾਲਾ, ਪੱਲਾ, ਧਮੋਟ ਬੀ, ਕੋਟ ਮੰਡਿਆਲਾ, ਸੁਨਾਮ ਤੇ ਮਿਨੀ ਛਪਾਰ। ਤੇ ਤੀਹ ਤਰੀਕ ਨੂੰ ਸੈਮੀ ਫਾਈਨਲ ਤੇ ਫਾਈਨਲ ਮੁਕਾਬਲੇ ਵੀ ਕਰਾਏ ਜਾਣਗੇ, ਤੇ ਸੈਮੀ ਫਾਈਨਲ ਫਾਈਨਲ ਮੁਕਾਬਲਿਆਂ ਤੋਂ ਬਾਅਦ ਸਾਢੇ ਪੰਜ ਛੇ ਵਜੇ ਇਨਾਮ ਵੰਡ ਕਰਕੇ ਫਿਰ ਅਖਾੜਾ ਵੀ ਲੱਗੇਗਾ। ਅਖਾੜੇ 'ਚ ਆਪਣੇ ਜਿਹੜੇ ਸਿੰਗਰ ਆਉਣੇ ਨੇ ਉਹਨਾਂ ਦੇ ਨਾਮ ਹੈਗੇ ਨੇ ਅਵਤਾਰ ਸਿੰਘ ਰਾਣਾ ਜੀ ਧਮੋਟ, ਤਰਸੇਮ ਸਿੰਘ ਚੀਮਾ, ਬਿੱਟੂ ਬਾਦਸ਼ਾਹ, ਦਾਸ ਧਮੋਟੀਆ, ਸੰਨੀ ਸੰਦੀਪ, ਬੰਟੀ ਕਨੇਚੀਆ। ਇਹਨਾਂ ਦਾ ਖੁੱਲਾ ਅਖਾੜਾ ਲੱਗੇਗਾ। ਸਾਰੇ ਜਾਣੇ ਹੁਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਗਰਾਊਂਡ ਨੇੜੇ ਬਾਬਾ ਲਾਲ ਸ਼ਾਹ ਨਹਿਰ। ਸਾਰੇ ਜਾਣੇ ਹੁਮ ਹਮਾ ਕੇ ਪਹੁੰਚਣਾ ਜੀ। ਓਕੇ, ਧੰਨਵਾਦ ਜੀ ਸਾਰਿਆਂ।